2:38 ਹੋ ਚੁੱਕੇ। 3 ਸਤੰਬਰ 2025, 2:38 ਹੈ। ਪਟਿਆਲਾ ਪ੍ਰਸ਼ਾਸਨ ਵੱਲੋਂ ਇੱਕ ਸੂਚਨਾ ਜਾਰੀ ਕੀਤੀ ਗਈ ਹੈ ਕਿ ਘੱਗਰ ਦਰਿਆ, ਤਹਿਸੀਲ ਰਾਜਪੁਰਾ, ਘਨੌਰ ਦੇ ਘੱਗਰ ਨੇੜੇ ਲੱਗਦੇ ਪਿੰਡਾਂ ਵਿੱਚ ਘੱਗਰ ਕਿਸੇ ਵੀ ਸਮੇਂ ਪਾੜ ਪਾ ਸਕਦਾ ਹੈ। ਇਸ ਲਈ ਜਿਹੜੇ ਪਿੰਡਾਂ ਦੇ ਨਾਮ ਅੱਗੇ ਲੈਣ ਜਾ ਰਿਹਾ ਹਾਂ, ਉਹ ਪਿੰਡਾਂ ਦੇ ਵਸਨੀਕ ਤੁਰੰਤ ਜਿਹੜਾ ਹੈਗਾ ਸੁਰੱਖਿਅਤ ਥਾਵਾਂ ਤੇ ਪਹੁੰਚਣ। ਤੈਪਲਾ, ਰਾਜਗੜ੍ਹ, ਮਹਿਮੂਦਪੁਰ, ਦੜਵਾ, ਸੰਜਰਪੁਰ, ਨਨਹੇੜੀ, ਰਾਏਪੁਰ, ਸਮਸ਼ਪੁਰ, ਊਂਟਸਰ, ਜੰਡ ਮੰਗੋਲੀ, ਹਰਪਾਲਾਂ, ਕਾਮੀ ਖੁਰਦ, ਰਾਮਪੁਰ ਸੋਂਟਾ, ਚਮਾਰੂ, ਕਪੂਰੀ, ਕਮਾਲਪੁਰ, ਲਾਛੜੂ, ਲਾਛੜੂ ਖੁਰਦ, ਸਮਰਾਲਾ ਕਲਾਂ, ਮਹਿਦੂਦਾ, ਸਰਾਲਾ ਖੁਰਦ। ਲਾ ਕਿ ਜੋ ਵੀ ਵਿਅਕਤੀ ਇਹਨਾਂ ਦੇ ਪਿੰਡਾਂ ਦੇ ਨੇ, ਉਹ ਉੱਚੀਆਂ ਤੇ ਚਲੇ ਜਾਣ। ਇਹ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਦੇ ਵੱਲੋਂ ਇਹ ਸੂਚਨਾ ਜਾਰੀ ਕੀਤੀ ਗਈ ਹੈ। ਤੁਸੀਂ ਜਿਹੜਾ ਹੈਗਾ, ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਕੰਟਰੋਲ ਰੂਮ ਦੇ ਨੰਬਰ ਹੈ 01762 224132, 01762 224132, ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਦੂਸਰੇ ਪਾਸੇ ਟਾਂਗਰੀ ਨਦੀ ਦੇ ਵਧਦੇ ਪੱਧਰ ਕਾਰਨ ਇੱਕ ਜ਼ਰੂਰੀ ਸੂਚਨਾ ਹੈ ਕਿ ਮਤਲਬ ਕਿ ਮਹਿਮੂਦਪੁਰ ਰੁੜਕੀ, ਦੇਵੀ ਨਗਰ, ਹਰੀਗੜ੍ਹ, ਰੋਹੜ ਜਗੀਰ, ਲਹਿਲਾਂ ਜਗੀਰ, ਦੁੱਧਣ ਗੁਜਰਾਂ, ਅਦਾਲਤੀ ਵਾਲਾ, ਮੱਘਰ ਸਾਹਿਬ, ਮੋਹਲਗੜ੍ਹ, ਖਾਸਾ, ਰੱਤਾ ਖੇੜਾ, ਔਂਝਾ, ਖਤੌਲੀ, ਗਣੇਸ਼ਪੁਰ, ਖਰਾਬਗੜ੍ਹ, ਬੀਬੀਪੁਰ, ਜੋਧਪੁਰ, ਬੁੱਧਮੋਰ, ਸਾਦਕਪੁਰ ਬੀੜਾਂ। ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅੰਬਾਲਾ ਅਤੇ ਕਾਲਾ ਅੰਬ ਦੇ ਉੱਪਰਲੇ ਖੇਤਰਾਂ 'ਚ ਭਾਰੀ ਵਰਖਾ ਹੋਣ ਕਰਕੇ ਟਾਂਗਰੀ ਨਦੀ ਦੇ ਪਾਣੀ ਦਾ ਪੱਧਰ ਅੰਬਾਲਾ ਦੇ ਖਤਰੇ ਦੇ ਨਿਸ਼ਾਨ ਦੇ ਨੇੜੇ ਚਲਾ ਗਿਆ ਹੈ ਅਤੇ ਅਗਲੇ 10 ਤੋਂ 12 ਘੰਟਿਆਂ ਵਿੱਚ ਪਟਿਆਲਾ ਜ਼ਿਲ੍ਹੇ ਦੇ ਦੇਵੀਗੜ੍ਹ ਵਿੱਚ ਇਹਦੇ ਵਧਣ ਦੀ ਉਮੀਦ ਹੈ। ਇਸ ਅਨੁਸਾਰ ਜਿਹੜੇ ਏਰੀਆ ਦੀ ਨਾਮ ਲਈ ਗਈ ਹੈ, ਦੇਵੀਗੜ੍ਹ ਖੇਤਰ ਦੇ ਲਈ ਤੁਰੰਤ ਚੇਤਾਵਨੀ ਜਾਰੀ ਕੀਤੀ ਜਾਂਦੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਟਿਆਲਾ ਪ੍ਰਸ਼ਾਸਨ ਦਾ ਸੰਪਰਕ ਕਰ ਸਕਦੇ ਹੋ। ਪਟਿਆਲਾ ਦਾ ਹੜ੍ਹ ਕੰਟਰੋਲ ਰੂਮ ਨੰਬਰ ਹੈ 0175 235 0550, 235 8550। ਤਾਂ ਇਹ ਜਿਹੜੀ ਹੈਗੀ ਹੈ, ਇਹ ਖਬਰ ਜੋ ਆ ਤੁਹਾਡੇ ਤੱਕ ਦਿੱਤੀ ਗਈ ਹੈ, ਇਹ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਦੀ ਸਹਾਇਤਾ ਦੇ ਨਾਲ ਦਿੱਤੀ ਗਈ ਹੈ, ਜੋ ਉਹਨਾਂ ਵੱਲੋਂ ਆਪਣੇ ਪੇਜ ਤੇ ਪਾ ਕੇ ਜਾਣਕਾਰੀ ਦਿੱਤੀ ਗਈ ਹੈ। ਇਹਦੇ ਕਰਕੇ ਜੋ ਵੀ ਵੀਰ ਮੇਰੇ ਘੱਗਰ ਦੇ ਬੰਨਾਂ ਦੇ ਨੇੜੇ ਰਹਿੰਦੇ ਆ, ਜੋ ਵੀ ਵੀਰ ਜਿਹੜਾ ਹੈਗਾ ਟਾਂਗਰੀ ਨਦੀ ਦੇ ਕਿਨਾਰੇ ਤੇ ਰਹਿੰਦੇ ਆ, ਉਹ ਸੁਚੇਤ ਰਹਿਣ। ਕਿਸੇ ਵੀ ਸਮੇਂ ਜਿਹੜਾ ਹੈਗਾ ਉਸ ਸਮੇਂ ਜਿਹੜਾ ਪਾਣੀ ਦਾ ਪੱਧਰ ਵੱਧ ਸਕਦਾ ਹੈ। ਇਸ ਕਰਕੇ ਆਪਦੇ ਬੰਨਾਂ ਵਾਲੇ ਵੀਰ ਧਿਆਨ ਰੱਖਣ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਯਤਨ ਕਰਨ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।